ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। 2027 ਦੀ ਸਿਆਸੀ ਤਸਵੀਰ ਹੁਣ ਕਲੀਅਰ ਹੋਣੀ ਸ਼ੁਰੂ ਹੋ ਗਈ ਹੈ, ਜਾਂ ਕਹਿ ਲਓ ਕਿ ਉਸ ਤਸਵੀਰ ਤੇ ਕਿ ਆਖਿਰਕਾਰ ਪੰਜਾਬ 'ਚ 2027 'ਚ ਸਿਆਸੀ ਭਵਿੱਖ ਕੀ ਰਹੇਗਾ, ਉਹਦੇ ਤੇ ਜਿਹੜੀ ਧੂੜ ਜੰਮੀ ਸੀ ਉਹ ਹੌਲੀ ਹੌਲੀ ਸਾਫ਼ ਹੋਣੀ ਸ਼ੁਰੂ ਹੋ ਗਈ ਹੈ। ਇਹ ਮੈਂ ਕਿਉਂ ਕਹਿ ਰਿਹਾ ਜਾਂ ਇਹਦੇ ਪਿੱਛੇ ਕਹਿਣ ਦੀ ਵਜ੍ਹਾ ਕੀ ਹੈ, ਅੱਜ ਇੱਕ ਅਹਿਮ ਜਾਣਕਾਰੀ ਜਾਂ ਕੁਝ ਤਸਵੀਰਾਂ ਦੇ ਨਾਲ ਗੱਲ ਤੁਹਾਡੇ ਨਾਲ ਕਰਾਂਗੇ ਔਰ ਇਹ ਗੱਲ ਕਰਨੀ ਇਸ ਵੇਲੇ ਬਹੁਤ ਜ਼ਰੂਰੀ ਵੀ ਹੈ। ਬੜੇ ਧਿਆਨ ਨਾਲ ਸੁਣਿਓ, ਅਗਲੇ 5 ਤੋਂ 6 ਮਿੰਟ, ਸਿਰਫ 5 ਤੋਂ 6 ਮਿੰਟ ਬੜੇ ਧਿਆਨ ਨਾਲ ਇਹ ਗੱਲ ਸੁਣਨੀ ਔਰ ਤੁਹਾਨੂੰ ਸਮਝ ਆਏਗਾ ਕਿ ਮੈਂ ਇਹ ਗੱਲ ਕਿਉਂ ਕਹਿ ਰਿਹਾ। ਦਰਅਸਲ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਫਿਰੋਜ਼ਪੁਰ ਪਹੁੰਚੇ, ਜਿੱਥੇ ਨਸ਼ੇ ਨੂੰ ਲੈ ਕੇ ਜਿਵੇਂ ਪਹਿਲਾਂ ਉਹਨਾਂ ਨੇ ਮਾਝੇ 'ਚ ਯਾਤਰਾਵਾਂ ਕੀਤੀਆਂ ਸੀ, ਇਸ ਤਰ੍ਹਾਂ ਦੀ ਇੱਕ ਯਾਤਰਾ ਫਿਰੋਜ਼ਪੁਰ 'ਚ ਕੀਤੀ ਗਈ। ਪਰ ਸਿਆਸੀ ਤਸਵੀਰ ਸਾਫ਼ ਮੈਂ ਕਿਉਂ ਕਹਿ ਰਿਹਾ ਕਿ ਜੋ ਤਸਵੀਰਾਂ ਉੱਥੋਂ ਸਾਹਮਣੇ ਆਈਆਂ ਉਹਨਾਂ ਨੇ ਇਸ ਸਿਆਸੀ ਤਸਵੀਰ ਸਾਫ਼ ਕੀਤੀ ਹੈ। ਜਦੋਂ ਮਾਰਚ ਕਰ ਰਹੇ ਸੀ ਗੁਲਾਬ ਚੰਦ ਕਟਾਰੀਆ ਤੇ ਉੱਥੇ BJP ਦੇ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਉਹਨਾਂ ਦੇ ਨਾਲ ਮੌਜੂਦ ਸੀ ਤੇ ਹੈਰਾਨੀ ਦੀ ਗੱਲ ਹੈ ਕਿ ਉੱਥੇ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੀ ਪਹੁੰਚੇ ਤੇ ਉਹਨਾਂ ਨੇ ਵੀ ਉਸ ਮਾਰਚ 'ਚ ਸ਼ਿਰਕਤ ਕੀਤੀ ਤੇ ਉਸ ਤੋਂ ਬਾਅਦ ਪਹੁੰਚੇ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ Akali Dal ਦੇ ਪ੍ਰਧਾਨ। ਸੋ ਕੀ ਇਹ ਮੰਨਿਆ ਜਾਏ ਕਿ ਕਿਸੇ ਤਰ੍ਹਾਂ ਦੀ ਕੋਈ ਗੱਠਜੋੜ ਦੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ? ਹਾਲਾਂਕਿ ਗਵਰਨਰ ਸਾਹਿਬ ਬਾਅਦ 'ਚ ਜ਼ਰੂਰ ਕਹਿੰਦੇ ਨਜ਼ਰ ਆਏ ਕਿ ਇਹ ਪ੍ਰੋਗਰਾਮ ਸਾਂਝਾ ਪ੍ਰੋਗਰਾਮ ਸੀ, ਪਰ ਸਵਾਲ ਵੱਡਾ ਹੈ ਕਿ ਕੀ ਪੰਜਾਬ 'ਚ 2027 ਲਈ Akali Dal ਤੇ ਭਾਜਪਾ ਦਾ ਗੱਠਜੋੜ ਹੋਣ ਜਾ ਰਿਹਾ ਹੈ? ਉਹੀ ਗੱਲ ਵੱਖਰੀ ਹੈ ਕਿ ਭਾਜਪਾ ਦੇ ਕਈ ਲੀਡਰ ਇਹ ਗੱਲ ਕਹਿੰਦੇ ਹੈ ਕਿ ਭਾਈ ਕੋਈ ਗੱਠਜੋੜ ਨਹੀਂ ਹੋ ਰਿਹਾ, ਯਾਨੀ ਕਿ ਉਹ ਲੀਡਰ ਜਿਹੜੇ ਕਿ ਦਿੱਲੀ ਰਹਿੰਦੇ ਹੈ, ਉਹ ਲੀਡਰ ਜਿਹੜੇ ਕਿ ਆਪਣੇ ਇਲੈਕਸ਼ਨ ਹਾਰ ਕੇ ਮੰਤਰੀ ਬਣੇ ਹੈ, ਜਾਂ ਉਹ ਲੀਡਰ ਜਿਨ੍ਹਾਂ ਨੂੰ ਲੈ ਕੇ ਅੱਜਕੱਲ ਪਾਰਲੀਮੈਂਟ ਦੀ ਸਿਆਸਤ ਕਾਫੀ ਸਰਗਰਮ ਹੋਈ ਪਈ ਹੈ, ਕਦੇ ਗੱਦਾਰ ਕਦੇ ਕੁਛ, ਇਸ ਤਰ੍ਹਾਂ ਦੇ ਲੀਡਰ ਜਿਹੜੇ ਨੇ ਉਹ ਭਾਵੇਂ ਦਾਅਵਾ ਕਰਦੇ ਨੇ ਕਿ ਭਾਈ ਕੋਈ ਗੱਠਜੋੜ ਨਹੀਂ ਹੋਣਾ, ਨਸ਼ੇ ਦੀ ਗੱਲ ਕਰਦੇ ਹੈ, ਪਰ ਅੱਜ ਉਸੇ ਨਸ਼ੇ ਵਾਲੀ ਯਾਤਰਾ 'ਚ, ਯਾਨੀ ਕਿ ਨਸ਼ਾ ਮੁਕਤੀ ਯਾਤਰਾ ਦੇ ਵਿੱਚ ਉਸੇ ਪਾਰਟੀ ਦੇ ਪ੍ਰਧਾਨ ਵੀ ਮੌਜੂਦ ਸੀ, ਸੱਦਾ ਦਿੱਤਾ ਗਿਆ ਸੀ, ਜਿਨ੍ਹਾਂ ਤੇ ਉਹ ਇਲਜ਼ਾਮ ਲਾਉਂਦੇ ਆ ਕਿ ਉਹਨਾਂ ਦੀ ਸਰਕਾਰ ਵੇਲੇ ਨਸ਼ਾ ਵਿਕਿਆ। ਸਵਾਲ ਵੱਡੇ ਨੇ, ਖੈਰ ਮੈਂ ਉਹਦੇ ਤੇ ਨਾ ਜ਼ਿਆਦਾ ਜਾ ਕੇ ਮੈਂ ਸਿਰਫ ਸਿਆਸੀ ਗੱਲ ਕਰੂੰਗਾ। ਦੇਖੋ, ਕੁਝ ਸੰਕੇਤ ਜ਼ਰੂਰ ਮਿਲ ਰਹੇ ਨੇ, ਜਿਸ ਤਰ੍ਹਾਂ ਬਿਕਰਮ ਮਜੀਠੀਆ ਤੋਂ ਕੱਲ੍ਹ ਇੱਕ ਸਵਾਲ ਜਲੰਧਰ ਦੇ ਲਾਗੇ ਪੁੱਛਿਆ ਗਿਆ ਤੇ ਉਹਨਾਂ ਨੇ ਹੱਸ ਕੇ ਜਵਾਬ ਨਹੀਂ ਦਿੱਤਾ ਤੇ ਟਾਲ ਦਿੱਤਾ ਗੱਠਜੋੜ ਨੂੰ ਲੈ ਕੇ। ਉਹ ਕਹਿੰਦੇ ਤੁਹਾਨੂੰ ਪਹਿਲਾਂ ਪਤਾ ਲੱਗ ਜਾਏਗਾ ਮੀਡੀਆ ਨੂੰ। ਔਰ ਉਸ ਤੋਂ ਬਾਅਦ ਅੱਜ ਇਸ ਤਰ੍ਹਾਂ ਦੀ ਯਾਤਰਾ ਦੇ ਵਿੱਚੋਂ ਤਸਵੀਰਾਂ ਸਾਹਮਣੇ ਆਣੀਆਂ ਕਿ ਕੀ ਇਹ ਮੰਨਿਆ ਜਾਏ ਕਿ ਇੱਕ ਵੱਡੀ ਭੂਮਿਕਾ ਇਸ ਗੱਠਜੋੜ ਦੇ ਵਿੱਚ ਡੇਰਾ ਬਿਆਸ ਮੁਖੀ ਨਿਭਾ ਰਹੇ ਨੇ।
ਮੈਂ ਇਸ ਕਰਕੇ ਕਹਿ ਰਿਹਾ ਕਿ ਅੱਜ ਉਸ ਯਾਤਰਾ ਦੇ ਵਿੱਚ ਡੇਰਾ ਬਿਆਸ ਮੁਖੀ ਵੀ ਪਹੁੰਚਦੇ ਹੈ, BJP ਦੇ ਪ੍ਰਧਾਨ ਵੀ ਪਹੁੰਚਦੇ ਹੈ ਤੇ Akali Dal ਦੇ ਪ੍ਰਧਾਨ ਵੀ ਪਹੁੰਚਦੇ ਹੈ। ਯਾਨੀ ਕਿ ਦੋਵੇਂ ਪਾਰਟੀਆਂ ਦੇ ਪ੍ਰਧਾਨ ਮੌਜੂਦ ਸੀ, ਗਵਰਨਰ ਮੌਜੂਦ ਸੀਗੇ ਔਰ ਨਾਲ ਗੁਰਿੰਦਰ ਸਿੰਘ ਢਿੱਲੋਂ। ਇੱਕ ਗੱਲ ਜ਼ਰੂਰ ਹੈ ਕਿ ਮਾਰਚ ਦੇ ਵਿੱਚ ਸੁਖਬੀਰ ਬਾਦਲ ਸ਼ਾਮਿਲ ਨਹੀਂ ਹੋਏ, ਪਰ ਜਿੱਥੇ ਮਾਰਚ ਖਤਮ ਹੋਇਆ ਉਹ ਉੱਥੇ ਪਹੁੰਚੇ। ਸੋ ਤਸਵੀਰ ਸਾਰਿਆਂ ਦੀ ਇਕੱਠੀ ਨਹੀਂ ਆ ਸਕੀ, ਔਰ ਜੇ ਸਾਰਿਆਂ ਦੀ ਤਸਵੀਰ ਇਕੱਠੇ ਆਂਦੀ ਤੇ ਸ਼ਾਇਦ ਲੱਗਦਾ ਕਿ ਚਰਚਾ ਨੂੰ ਹੋਰ ਹਵਾ ਮਿਲਣੀ ਸੀ। ਪਰ ਕੁੱਲ ਮਿਲਾ ਕੇ ਇੱਕ ਗੱਲ ਸਾਫ਼ ਹੈ ਕਿ ਹੁਣ ਗੱਠਜੋੜ ਵਾਲੇ ਪਾਸੇ ਕਹਾਣੀ ਜਾਂਦੀ ਨਜ਼ਰ ਆ ਰਹੀ ਹੈ, ਜਾਂ ਕਹਿ ਲਓ ਕਿ ਸਿਆਸੀ ਤਸਵੀਰ ਸਾਫ਼ ਹੁੰਦੀ ਨਜ਼ਰ ਆ ਰਹੀ ਹੈ। ਔਰ ਇਹਨਾਂ ਘਟਨਾਵਾਂ ਨੇ, ਅੱਜ ਦੀ ਇਸ ਮਾਰਚ ਨੇ ਕਹਿ ਲਓ ਕਿ ਨਸ਼ੇ ਦਾ ਤੇ ਪਤਾ ਨਹੀਂ, ਕਿਉਂਕਿ ਪੰਜਾਬ 'ਚ ਨਸ਼ੇ ਨੂੰ ਲੈ ਕੇ ਤੇ ਖੈਰ ਦਾਅਵੇ ਬਹੁਤ ਕੀਤੇ ਜਾਂਦੇ ਹੈ, ਪਰ 2027 ਦੀ ਸਿਆਸੀ ਤਸਵੀਰ ਨੂੰ ਲੈ ਕੇ ਜਿਹੜਾ ਮਾਰਚ ਹੈ ਉਹਦੇ ਵੱਲ ਕਦਮ ਪੁੱਟ ਦਿੱਤਾ, ਉਸ ਰਾਹ ਵੱਲ ਕਦਮ ਪੁੱਟ ਦਿੱਤਾ ਕਿ ਇੱਕ ਪਾਸੇ ਜੋ ਚਰਚਾਵਾਂ ਕਈ ਦਿਨਾਂ ਤੋਂ ਪੂਰੇ ਪੰਜਾਬ 'ਚ ਹੋ ਰਹੀ ਹੈ ਕਿ ਕੀ ਡੇਰਾ ਬਿਆਸ ਮੁਖੀ ਕੋਈ ਵੱਡੀ ਭੂਮਿਕਾ ਨਿਭਾ ਰਹੇ ਨੇ, ਜਿਸ ਤਰ੍ਹਾਂ ਦਾ ਬਿਆਨ ਉਹਨਾਂ ਵੱਲੋਂ ਬਿਕਰਮ ਮਜੀਠੀਆ ਨੂੰ ਲੈ ਕੇ ਦਿੱਤਾ ਗਿਆ, ਫਿਰ ਜ਼ਮਾਨਤ ਮਿਲਦੀ ਹੈ ਔਰ ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਚਰਚਾਵਾਂ ਔਰ ਖਾਸ ਤੌਰ ਤੇ ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਦਾ ਟਵੀਟ, ਜਿਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਹੋਈਆਂ। ਹਾਲਾਂਕਿ ਹੁਣ ਸੰਨਾਟਾ ਹੈ, ਕਿਉਂਕਿ ਉਹਨਾਂ ਨੂੰ ਵੀ ਸਮਝ ਆ ਰਿਹਾ ਕਿ ਇੱਕ ਵੱਡਾ ਵੋਟ ਬੈਂਕ ਜਿਹੜਾ ਖਿਸਕ ਗਿਆ। ਸੋ ਕੀ ਇਹ ਮੰਨਿਆ ਜਾਏ ਕਿ ਹੁਣ ਰਣਨੀਤੀ ਉਸ ਤਰ੍ਹਾਂ ਦੀ ਬਣ ਰਹੀ ਹੈ ਕਿ ਇਸ ਮਾਰਚ ਦੇ ਵਿੱਚ ਉਹ ਗੁਰਿੰਦਰ ਢਿੱਲੋਂ ਡੇਰਾ ਬਿਆਸ ਮੁਖੀ ਮੌਜੂਦ ਰਹੇ, ਨਾਲ ਅਸ਼ਵਨੀ ਸ਼ਰਮਾ, ਸੁਖਬੀਰ ਬਾਦਲ ਤੇ ਮੇਜ਼ਬਾਨ ਸੀਗੇ ਗਵਰਨਰ ਸਾਹਿਬ, ਤੇ ਕੀ ਇਹ ਮੰਨਿਆ ਜਾਏ ਕਿ ਖਿਚੜੀ ਜਿਹੜੀ ਹੈ ਉਹ ਪੱਕ ਚੁੱਕੀ ਹੈ, ਇਸ ਤੇ ਪਰੋਸਣੀ ਬਾਕੀ ਹੈ, ਸਰਵ ਕਰਨੀ ਬਾਕੀ ਹੈ? ਪਰ ਸਵਾਲ ਵੱਡਾ ਹੈ ਕਿ ਆਧਾਰ ਕੀ ਰਹੇਗਾ? ਜੇ ਗੱਠਜੋੜ ਹੁੰਦਾ ਤੇ ਫਿਰ ਆਧਾਰ ਰਹੇਗਾ ਕੀ? ਕੀ ਇਹ ਮੰਨਿਆ ਜਾਏ ਕਿ ਸੀਟਾਂ ਦੀ ਕੋਲੀਸ਼ਨ ਹੋਏਗੀ? ਹੁਣ ਲਗਾਤਾਰ ਜਾਖੜ ਵੀ ਪਹਿਲਾਂ ਇਹ ਗੱਲ, ਹਾਲਾਂਕਿ ਕਈ ਦਿਨਾਂ ਤੋਂ ਉਹ ਵੀ ਚੁੱਪ ਨੇ ਇਸ ਮਸਲੇ ਤੇ ਗੱਠਜੋੜ ਵਾਲੀ ਤੇ, ਪਰ ਹੋਰ ਵੀ ਕਈ ਲੀਡਰ, ਚਾਹੇ ਫਤਿਹ ਜੰਗ ਬਾਜਵਾ ਨੇ, ਉਹ ਵੀ ਇਹ ਗੱਲ ਕਹਿੰਦੇ ਆਏ ਸੀ ਕਿ ਬਿਨਾਂ ਗੱਠਜੋੜ ਤੋਂ ਸਰਕਾਰ ਨਹੀਂ ਬਣਨੀ, ਅਸੀਂ ਸੀਟਾਂ ਚੰਗੀਆਂ ਲਵਾਂਗੇ ਪਰ ਸਰਕਾਰ ਬਣਾਉਣ ਲਈ ਗੱਠਜੋੜ ਕਰਨਾ ਪੈਣਾ। ਔਰ Akali Dal ਦੇ ਲੀਡਰ ਵੀ ਬਾਰ-ਬਾਰ ਇਹ ਗੱਲ ਕਹਿੰਦੇ ਆਏ ਸੀ ਕਿ ਭਾਈ ਗੱਠਜੋੜ ਕਰਨਾ ਪੈਣਾ ਹੈ। ਸੋ ਕੀ ਇਹ ਮੰਨਿਆ ਜਾਏ ਕਿ ਉਸੇ ਪਾਸੇ ਇਹ ਕਹਾਣੀ ਜਾਂਦੀ ਨਜ਼ਰ ਆ ਰਹੀ ਹੈ? ਹਾਲਾਂਕਿ ਅੱਜ ਮੰਚ ਤੇ ਬੋਲਦੇ ਹੋਏ ਗਵਰਨਰ ਸਾਹਿਬ ਨੇ ਵੀ ਨਸ਼ੇ ਨੂੰ ਲੈ ਕੇ ਬਹੁਤ ਕੁਝ ਕਿਹਾ, ਪਰ ਇੱਕ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਇਸ ਪੂਰੇ ਪ੍ਰੋਗਰਾਮ ਤੋਂ ਸਰਕਾਰ ਨਦਾਰਦ ਰਹੀ। ਫਿਰੋਜ਼ਪੁਰ ਸ਼ਹਿਰ ਦਾ ਐਮਐਲਏ ਆਮ ਆਦਮੀ ਪਾਰਟੀ ਦਾ, ਫਿਰੋਜ਼ਪੁਰ ਦਿਹਾਤੀ ਵਾਲਾ ਐਮਐਲਏ ਆਮ ਆਦਮੀ ਪਾਰਟੀ ਦਾ, ਉੱਥੇ ਜੀਰਾ ਵਾਲੀ ਸੀਟ ਆਮ ਆਦਮੀ ਪਾਰਟੀ ਦੀ। ਸੋ ਕੀ ਇਹ ਮੰਨਿਆ ਜਾਏ ਗੁਰੂ ਹਰਸਹਾਏ ਵਾਲੀ ਸੀਟ ਆਮ ਆਦਮੀ ਪਾਰਟੀ ਦੀ, ਪੂਰਾ ਜ਼ਿਲ੍ਹਾ ਹੀ ਉਹ ਆਮ ਆਦਮੀ ਪਾਰਟੀ ਦੇ ਐਮਐਲਏ, ਪਰ ਤਸਵੀਰਾਂ 'ਚ ਨਹੀਂ ਕਿਤੇ ਨਜ਼ਰ ਆਏ। ਹੋ ਸਕਦੇ ਹੋਣ, ਮੈਨੂੰ ਤੇ ਨਹੀਂ ਕਿਤੇ ਨਜ਼ਰ ਆਏ। ਸੋ ਕੀ ਇਹ ਮੰਨਿਆ ਜਾਏ ਕਿ ਸਰਕਾਰ ਜਿਹੜੀ ਹੈ ਉਹ ਪਹਿਲਾਂ ਤੇ ਮੁੱਖ ਮੰਤਰੀ ਸਾਹਿਬ ਵੀ ਪਹੁੰਚੇ ਸੀ ਇੱਕ ਵਾਰੀ ਗਵਰਨਰ ਸਾਹਿਬ ਦੀ ਯਾਤਰਾ 'ਚ, ਪਰ ਐਤਕੀ ਸਰਕਾਰ ਦਾ ਕੋਈ ਨੁਮਾਇੰਦਾ ਹੀ ਨਹੀਂ ਨਜ਼ਰ ਆਇਆ।
ਇਹਦੇ ਨਾਲ ਸਾਫ਼ ਸੰਕੇਤ ਨੇ ਕਿ ਲਕੀਰ ਖਿੱਚ ਦਿੱਤੀ ਗਈ ਹੈ ਔਰ ਜਿਹੜੀ ਇਹ ਲਕੀਰ ਖਿੱਚੀ ਗਈ ਹੈ, ਇਹਦਾ ਇੰਪੈਕਟ ਕੀ ਰਹੇਗਾ, ਇਹ ਆਪਣੇ ਆਪ 'ਚ ਇੱਕ ਵੱਡਾ ਮਸਲਾ ਵਿਚਾਰਨ ਵਾਲਾ ਹੈ। ਪਰ ਗਵਰਨਰ ਸਾਹਿਬ ਨੇ ਹਾਲਾਂਕਿ ਇਸ ਪ੍ਰੋਗਰਾਮ ਤੋਂ ਬਾਅਦ ਇੱਕ ਗੱਲ ਜ਼ਰੂਰ ਕਹੀ ਕਿ ਨਸ਼ੇ ਨੂੰ ਲੈ ਕੇ ਅਸੀਂ ਇਹ ਪ੍ਰੋਗਰਾਮ ਰੱਖਿਆ ਸੀ, ਸੋਹਾਂ ਜਿਵੇਂ ਕਸਮ ਖੁਆਈ ਜਾਂਦੀ ਉਹ ਵੀ ਖੁਆਈ ਗਈ ਔਰ ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਪਏਗਾ। ਗਵਰਨਰ ਸਾਹਿਬ ਨੇ ਹਾਲਾਂਕਿ ਕਿਸੇ ਤਰ੍ਹਾਂ ਦੀ ਪੋਲੀਟੀਕਲ ਐਕਿਊਜ਼ੇਸ਼ਨ ਤੋਂ ਸਿੱਧੇ ਤੌਰ ਤੇ ਇਨਕਾਰ ਕੀਤਾ। ਉਹ ਕਹਿੰਦੇ ਲੋਕਾਂ ਦਾ ਕੰਮ ਹੈ, ਹਰ ਕਿਸੇ ਨੂੰ ਸੱਦਾ ਸੀ, ਹਰ ਕੋਈ ਆ ਸਕਦਾ ਸੀ, ਪਰ ਮੈਂ ਫਿਰ ਇਹੀ ਸਵਾਲ, ਸਰਕਾਰ ਕਿਉਂ ਨਹੀਂ ਆਈ?
ਪੰਜਾਬ ਦੇ ਗਵਰਨਰ ਸਾਹਿਬ ਨੂੰ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਨਬਜ਼ ਫੜ ਕੇ ਜਿਹੜੀ ਕੈਂਪੇਨ ਸ਼ੁਰੂ ਕੀਤੀ ਹੈ ਨਸ਼ਾ ਮੁਕਤ ਪੰਜਾਬ, ਇੱਕ ਬਹੁਤ ਵੱਡਾ ਉਪਰਾਲਾ ਹੈ ਜੋ ਗਵਰਨਰ ਸਾਹਿਬ ਨੇ ਕੀਤਾ ਹੈ। ਜਿਹੜਾ ਕੰਮ ਸਰਕਾਰਾਂ ਦਾ ਸੀ, ਉਹ ਹੁਣ ਗਵਰਨਰ ਸਾਹਿਬ ਨੇ ਚੱਕ ਲਿਆ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਤੇ ਵੱਡੀ ਗੱਲ ਹੈ, ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ। ਸਾਰੇ ਸੋਸ਼ਲ ਜਿਹੜੇ ਸੁਸਾਇਟੀਆਂ ਹੈਗੇ, ਜਿਹੜੇ ਸੋਸ਼ਲ ਲੋਕ ਹੈ, ਕਾਲਜਸ ਹੈ, ਸਕੂਲ, ਸਾਰਿਆਂ ਨੂੰ ਉਹਨਾਂ ਨੇ ਇਨਵੋਲਵ ਕੀਤਾ ਹੈ। ਆਹ ਮੂਵਮੈਂਟ ਬਣਾਉਣੀ ਪੈਣੀ ਹੈ ਜੇ ਪੰਜਾਬ ਨੂੰ ਬਚਾਉਣਾ ਹੈ। ਪੰਜਾਬ ਦਾ ਫਿਊਚਰ ਆਪਣੀ ਜਵਾਨੀ ਹੈ। ਸੋ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਹਦੇ 'ਚ ਬਾਰ-ਬਾਰ ਨਸ਼ਾ ਖਤਮ ਕਰਨ ਦੇ ਬਜਾਏ ਇਹ ਤੇ ਸਿਆਸਤ ਖੇਡੀ ਜਾਂਦੀ ਹੈ। ਤੁਸੀਂ ਦੇਖ ਲਓ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੈਂ 4 ਹਫ਼ਤੇ 'ਚ ਕਰ ਦੂੰਗਾ, ਉਵੇਂ ਹੀ ਕੇਜਰੀਵਾਲ ਲੱਗ ਗਿਆ ਸੀ। ਕਿਸੇ ਨੇ ਠੋਸ ਕਦਮ ਨਹੀਂ ਚੱਕਿਆ। ਤੋ ਇਸ ਕਰਕੇ ਪੰਜਾਬ ਵਾਸਤੇ ਬੜਾ ਇੰਪੋਰਟੈਂਟ ਹੈ, ਪੰਜਾਬ ਦੀ ਸਾਰੇ ਵਰਗਾਂ ਵਾਸਤੇ, ਸਾਰੀ ਪੋਲੀਟੀਕਲ ਪਾਰਟੀ ਵਾਸਤੇ, ਕਿ ਇਸ ਜੰਗ ਦੇ ਵਿੱਚ ਤਾਂ ਸਾਰਿਆਂ ਨੂੰ ਆਪਣੇ ਝੰਡੇ ਥੱਲੇ ਇਕੱਠਾ ਹੋਣਾ ਚਾਹੀਦਾ।
Sir, Akali Dal BJP ਦਾ ਗੱਠਜੋੜ ਨੂੰ ਲੈ ਕੇ ਕੀ ਕਹਿਣਾ ਪਲਾਨ ਹੈਗਾ ਗੈਂਗਸਟਰ ਤੇ ਨਸ਼ੇ ਨੂੰ ਲੈ ਕੇ?
ਦੇਖੋ ਨਾ, ਇੱਥੇ ਇੱਕ ਵੀ ਗੈਂਗਸਟਰ ਨਹੀਂ ਰਹਿਣ ਦੇਵਾਂਗੇ ਆਪਾਂ, ਇੱਕ ਵੀ ਗੈਂਗਸਟਰ। ਮੇਰੀ ਪ੍ਰਾਇੋਰਟੀ, ਸਾਡੀ ਆਉਣ ਵਾਲੀ ਸਰਕਾਰ ਦੀ ਪ੍ਰਾਇੋਰਟੀ, ਨੰਬਰ 1 ਪ੍ਰਾਇੋਰਟੀ ਹੈ ਲਾਅ ਐਂਡ ਆਰਡਰ, ਲੋਕੀ ਸੁਰੱਖਿਅਤ ਫੀਲ ਕਰਨ।
ਸੋ ਕੀ ਸਿਆਸੀ ਖਿਚੜੀ ਪੱਕ ਚੁੱਕੀ ਹੈ? ਕੀ ਇਹ ਮੰਨਿਆ ਜਾਏ ਕਿ ਪੰਜਾਬ 'ਚ ਗੱਠਜੋੜ ਹੋਣ ਜਾ ਰਿਹਾ ਹੈ? ਔਰ ਗੱਠਜੋੜ ਦੇ ਸੰਕੇਤ ਹੁਣੇ ਤੋਂ ਮਿਲਣੇ ਸ਼ੁਰੂ ਹੋ ਗਏ ਨੇ। ਸਾਲ ਦਾ ਸਮਾਂ ਲਗਭਗ 10-11 ਮਹੀਨੇ ਦਾ ਹੈ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ 'ਚ। ਔਰ ਕੀ ਇਹ ਮੰਨਿਆ ਜਾਏ ਕਿ ਗੁਰਿੰਦਰ ਸਿੰਘ ਢਿੱਲੋਂ ਇੱਕ ਵੱਡੀ ਭੂਮਿਕਾ ਇਸ ਗੱਠਜੋੜ ਲਈ ਅਦਾ ਕਰ ਰਹੇ ਨੇ ਜਾਂ ਨਿਭਾ ਰਹੇ ਨੇ? ਔਰ ਜੇ ਉਹ ਨਿਭਾ ਰਹੇ ਨੇ ਤੇ ਕੀ ਇਹ ਮੰਨਿਆ ਜਾਏ ਕਿ ਕੋਈ ਵੱਡੇ ਰੋਲ ਦੇ ਵਿੱਚ ਉਹ ਅੱਗੇ ਨਜ਼ਰ ਆਉਣਗੇ? ਇਹ ਚਰਚਾ ਹੈ ਔਰ ਇਸ ਚਰਚਾ ਨੂੰ ਹਵਾ ਬਿਕਰਮ ਮਜੀਠੀਆ ਵਾਲੇ ਕੇਸ ਤੋਂ ਬਾਅਦ ਹੋਰ ਜ਼ਿਆਦਾ ਮਿਲੀ, ਜਿਸ ਤਰ੍ਹਾਂ ਸਰਕਾਰ ਨੇ ਇਸ਼ਾਰਿਆਂ 'ਚ ਮੁੱਖ ਮੰਤਰੀ ਨੇ ਆਪਣਾ ਟਵੀਟ ਬੰਬ ਸੁੱਟਿਆ। ਸੋ ਸਵਾਲ ਵੱਡਾ ਹੈ, ਲੋਕ ਇਹਦੇ ਬਾਰੇ ਕੀ ਸੋਚਦੇ ਕਿ ਗੱਠਜੋੜ ਹੋਏਗਾ ਨਹੀਂ ਹੋਏਗਾ? ਅੱਜ ਦੀ ਪਿਕਚਰ, ਅੱਜ ਦੀਆਂ ਤਸਵੀਰਾਂ ਕੀ ਸੰਕੇਤ ਦੇ ਰਹੀਆਂ ਨੇ? ਪਰ ਕੁੱਲ ਮਿਲਾ ਕੇ ਤਸਵੀਰ ਸਾਫ਼ ਹੋ ਰਹੀ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।